ਪੱਚੀਵੀਂ ਪੌੜੀ। ਬਖਸ਼ੀਸ ਬਹੁਤ ਹੈ, ਲਿਖੀ ਨਹੀਂ ਜਾ ਸਕਦੀ। ਦਾਤਾ ਬਹੁਤ ਵੱਡਾ ਹੈ, ਉਸ ਨੂੰ ਤਿਲ ਮਾਤਰ ਵੀ ਲਾਲਚ ਨਹੀਂ। ਕਈ ਬੇਅੰਤ ਸੂਰਮੇ ਉਸ ਪਾਸੋਂ ਮੰਗਦੇ ਹਨ, ਕਈਆਂ ਦੀ ਗਿਣਤੀ ਦੀ ਵਿਚਾਰ ਨਹੀਂ ਹੋ ਸਕਦੀ। ਕਈ ਵਿਕਾਰਾਂ ਵਿੱਚ ਹੀ ਖਪ ਕੇ ਟੁੱਟ ਮਰ ਜਾਂਦੇ ਹਨ। ਕਈ ਲੈ ਲੈ ਕੇ ਮੁੱਕਰ ਜਾਂਦੇ ਹਨ। ਕਈ ਮੂਰਖ ਖਾਈ ਹੀ ਖਾਈ ਜਾਂਦੇ ਹਨ। ਕਈਆਂ ਨੂੰ ਦੁੱਖ ਤੇ ਭੁੱਖ ਦੀ ਸਦਾ ਮਾਰ ਰਹਿੰਦੀ ਹੈ। ਹੇ ਦਾਤਾ, ਇਹ ਵੀ ਤੇਰੀ ਇੱਕ ਦਾਤ ਹੈ। ਭਾਣੇ ਅੰਦਰ ਬੁੱਧੀ ਤੇ ਖਲਾਸੀ ਹੁੰਦੀ ਹੈ। ਹੋਰ ਕੋਈ ਕੁਝ ਆਖ ਨਹੀਂ ਸਕਦਾ। ਜੇ ਕੋਈ ਮੂਰਖ ਆਖਣ ਨੂੰ ਭਾਵੇ ਤਾਂ ਉਹ ਜਾਣਦਾ ਹੈ ਕਿਤਨੀਆਂ ਮੂੰਹ ਤੇ ਖਾਂਦਾ ਹੈ। ਪਰਮਾਤਮਾ ਆਪੇ ਜਾਣਦਾ ਤੇ ਆਪੇ ਦਿੰਦਾ ਹੈ। ਜੋ ਆਖਦੇ ਹਨ ਉਹ ਵੀ ਕੋਈ ਕੋਈ ਹਨ। ਜਿਸ ਨੂੰ ਉਹ ਆਪਣੀ ਸਿਫਤ ਦੀ ਸਲਾਹਣਾ ਬਖਸ਼ਦਾ ਹੈ, ਉਹੀ ਪਾਤਸ਼ਾਹ ਦਾ ਪਾਤਸ਼ਾਹ ਹੈ। ਛੱਬੀਵੀਂ ਪੌੜੀ। ਮੁੱਲ ਰਹਿਤ ਗੁਣ ਤੇ ਮੁੱਲ ਰਹਿਤ ਵਪਾਰ ਹਨ। ਅਮੋਲਕ ਵਪਾਰੀ ਤੇ ਅਮੋਲਕ ਖਜ਼ਾਨੇ ਹਨ। ਅਮੋਲਕ ਆਉਂਦੇ ਤੇ ਅਮੋਲਕ ਲੈ ਜਾਂਦੇ ਹਨ। ਅਮੋਲਕ ਪ੍ਰੇਮ ਹੈ, ਅਮੋਲਕ ਉਸ ਵਿੱਚ ਸਮਾਉਂਦੇ ਹਨ। ਅਮੋਲਕ ਨਿਆਂ ਤੇ ਅਮੋਲਕ ਦਰਬਾਰ ਹਨ। ਅਮੋਲਕ ਤੱਕੜੀਆਂ ਤੇ ਅਮੋਲਕ ਵੱਟੇ ਹਨ। ਅਮੋਲਕ ਬਖਸ਼ੀਸ ਤੇ ਅਮੋਲਕ ਨਿਸ਼ਾਨ ਹਨ। ਅਮੋਲਕ ਮਿਹਰ ਤੇ ਅਮੋਲਕ ਹੁਕਮ ਹਨ। ਅਮੋਲਕ ਤੋਂ ਅਮੋਲਕ ਹਨ, ਕਿਹਾ ਨਹੀਂ ਜਾ ਸਕਦਾ। ਆਖ ਆਖ ਕੇ ਕਈ ਲਿਵ ਲਗਾ ਰਹੇ ਹਨ। ਵੇਦਾਂ ਤੇ ਪੁਰਾਣਾਂ ਦੇ ਪਾਠ ਆਖ ਰਹੇ ਹਨ। ਪੜ੍ਹੇ ਹੋਏ ਬਖਿਆਨ ਕਰਕੇ ਆਖ ਰਹੇ ਹਨ। ਬਰਮਾ ਤੇ ਇੰਦਰ ਆਖ ਜਸ ਕਰ ਰਹੇ ਹਨ। ਗੋਪੀਆਂ ਤੇ ਕ੍ਰਿਸ਼ਨ ਆਖ ਰਹੇ ਹਨ। ਸ਼ਿਵ ਜੀ ਅਤੇ ਸਿੱਧ ਵੀ ਆਖ ਰਹੇ ਹਨ। ਪੈਦਾ ਕੀਤੇ ਹੋਏ ਕਈ ਬੁੱਧ ਆਖ ਰਹੇ ਹਨ। ਦੈਂਤ ਵੀ ਆਖਦੇ ਹਨ, ਦੇਵਤੇ ਵੀ ਆਖਦੇ ਹਨ। ਸਿਸ਼ਟ ਪੁਰਸ਼ ਮੁਨੀ ਜਨ ਤੇ ਸੇਵਕ ਵੀ ਆਖ ਰਹੇ ਹਨ। ਕਈ ਆਖ ਰਹੇ ਹਨ, ਕਈ ਆਖਣ ਨੂੰ ਭਾਉਂਦੇ ਹਨ। ਕਈ ਆਖ ਆਖ ਉੱਠ ਉੱਠ ਕੇ ਤੁਰੇ ਜਾ ਰਹੇ ਹਨ।
ਜਿਤਨੇ ਅੱਗੇ ਕੀਤੇ ਹਨ, ਜੇ ਇੰਨੇ ਹੋਰ ਕਰ ਦੇਵੇ ਤਾਂ ਵੀ ਕੋਈ ਉਸਨੂੰ ਆਖ ਨਹੀਂ ਸਕਦਾ। ਜਿੱਡਾ ਵੱਡਾ ਉਹ ਚਾਹਵੇ, ਓਡਾ ਵੱਡਾ ਹੋ ਜਾਂਦਾ ਹੈ। ਇਹ ਉਹ ਸੱਚਾ ਆਪ ਹੀ ਜਾਣਦਾ ਹੈ। ਜੇ ਕੋਈ ਹੋਰ ਵਡਬੋਲਾ ਕੁਝ ਆਖੇ ਤਾਂ ਉਸਨੂੰ ਮੂਰਖਾਂ ਦਾ ਵੱਡਾ ਮੂਰਖ ਲਿਖਦਾ ਹੈ। ਸਤਾਈ। ਉਹ ਦਰਵਾਜ਼ਾ ਕੈਸਾ ਹੈ, ਉਹ ਘਰ ਕੈਸਾ ਹੈ, ਜਿੱਥੇ ਬੈਠ ਕੇ ਉਹ ਸਾਰਿਆਂ ਦੀ ਸੰਭਾਲ ਕਰਦਾ ਹੈ। ਅਨੇਕਾਂ ਅਣਗਿਣਤ ਨਾਜ ਨਾਦ ਵੱਜਦੇ ਹਨ, ਕਈ ਉਹਨਾਂ ਦੇ ਵਜਾਉਣ ਵਾਲੇ ਹਨ, ਕਈ ਰਾਗ ਰਾਗਣੀਆਂ ਸਮੇਤ ਗਾਉਂਦੇ ਹਨ ਅਤੇ ਕਈ ਉਹਨਾਂ ਦੇ ਗਵਾਉਣ ਵਾਲੇ ਗਵਾਉਣ ਵਾਲੇ ਹਨ। ਪੌਣ ਪਾਣੀ ਤੇ ਅਗਨੀ ਤੈਨੂੰ ਗਾ ਰਹੇ ਹਨ, ਧਰਮ ਰਾਜਾ ਦੁਆਰੇ ਉੱਤੇ ਗਾ ਰਿਹਾ ਹੈ। ਗਾਉਂਦੇ ਹਨ ਚਿੱਤ ਗੁਪਤ ਜੋ ਲਿਖਣਾ ਜਾਣਦੇ ਹਨ ਅਤੇ ਲਿਖ ਲਿਖ ਕੇ ਧਰਮ ਨੂੰ ਵਿਚਾਰਦੇ ਹਨ। ਸ਼ਿਵ ਜੀ, ਬਰਮਾ ਅਤੇ ਦੇਵੀਆਂ ਦੇਵਤੇ ਗਾਉਂਦੇ ਹਨ, ਜੋ ਸਦਾ ਹੀ ਸੁੰਦਰ ਹੋਏ ਸੋਭਦੇ ਹਨ। ਇੰਦਰ ਗਾਉਂਦਾ ਹੈ ਆਪਣੇ ਸਿੰਘਾਸਣ ਉੱਤੇ ਬੈਠ ਕੇ ਦੇਵਤਿਆਂ ਦੇ ਦਲਾਂ ਸਮੇਤ। ਸਿੱਧ ਸਮਾਧੀਆਂ ਵਿੱਚ ਬੈਠ ਕੇ ਗਾਉਂਦੇ ਹਨ ਅਤੇ ਸਾਧੂ ਵਿਚਾਰ ਕਰਕੇ ਗਾਉਂਦੇ ਹਨ। ਜਤੀ ਸਤੀ ਅਤੇ ਸੰਤੋਖੀ ਗਾਉਂਦੇ ਹਨ, ਬਲਵਾਨ ਸੂਰਮੇ ਵੀ ਗਾਉਂਦੇ ਹਨ। ਪੰਡਤ ਰਿਖੀਆਂ ਦੇ ਗ੍ਰੰਥ ਪੜ੍ਹ ਕਰਕੇ ਗਾਉਂਦੇ ਹਨ, ਜੁਗੋ ਜੁਗ ਵੇਦਾਂ ਦੇ ਸਮੇਤ। ਮਨ ਨੂੰ ਮੋਹਣ ਵਾਲੀਆਂ ਇਸਤਰੀਆਂ ਗਾਉਂਦੀਆਂ ਹਨ, ਸਵਰਗ ਮਾਤ ਲੋਕ ਤੇ ਪਤਾਲ ਦੀਆਂ। ਤੇਰੇ ਪੈਦਾ ਕੀਤੇ ਹੋਏ ਰਤਨ ਗਾਉਂਦੇ ਹਨ, ਅੱਠ ਸੱਠ ਤੀਰਥਾਂ ਸਮੇਤ। ਵੱਡੇ ਵੱਡੇ ਬਲੀ ਯੋਧੇ ਤੇ ਸੂਰਮੇ ਗਾਉਂਦੇ ਹਨ, ਚਾਰੇ ਖਾਣੀਆਂ ਵੀ ਗਾਉਂਦੀਆਂ ਹਨ। ਨੌ ਖੰਡ ਸੱਤ ਦੀਪਕ ਤੇ ਬ੍ਰਹਮੰਡ ਗਾਉਂਦੇ ਹਨ, ਜੋ ਰਚ ਰਚ ਕੇ ਤੂੰ ਧਾਰਨ ਕਰ ਰੱਖੇ ਹਨ। ਉਹੀ ਤੈਨੂੰ ਗਾਉਂਦੇ ਹਨ ਜੋ ਤੈਨੂੰ ਭਾਉਂਦੇ ਹਨ। ਪ੍ਰੇਮ ਵਿੱਚ ਰੰਗੇ ਹੋਏ ਤੇਰੇ ਰਸੀਏ ਭਗਤ ਹੋਰ ਵੀ ਕਈ ਗਾਉਂਦੇ ਹਨ, ਉਹ ਮੈਨੂੰ ਯਾਦ ਨਹੀਂ ਆਉਂਦੇ, ਮੈਂ ਉਹਨਾਂ ਦੀ ਵਿਚਾਰ ਕੀ ਕਰਾਂ। ਉਹੀ ਸੱਚਾ ਮਾਲਕ ਸਦਾ ਹੀ ਸੱਚ ਹੈ, ਜਿਸ ਸੱਚੇ ਦੀ ਸੱਚੀ ਵਡਿਆਈ ਹੈ, ਹੁਣ ਵੀ ਹੈ, ਅੱਗੇ ਨੂੰ ਵੀ ਹੋਵੇਗਾ, ਨਾ ਜਾਂਦਾ ਤੇ ਨਾ ਜਾਏਗਾ। ਜਿਸ ਨੇ ਸ੍ਰਿਸ਼ਟੀ ਰਚੀ ਹੈ, ਰੰਗਾਂ ਰੰਗਾਂ ਤੇ ਨਮੂਨਿਆਂ ਤੇ ਜਿਨਸਾਂ ਦੀ ਰਚਨਾ ਕਰਕੇ ਜਿਸ ਨੇ ਆਪਣੀ ਮਾਇਆ ਪੈਦਾ ਕੀਤੀ ਹੈ, ਉਹ ਆਪਣਾ ਕੀਤਾ ਸੰਸਾਰ ਰਚ ਕੇ ਵੇਖਦਾ ਹੈ। ਜਿਸ ਤਰ੍ਹਾਂ ਉਸ ਦੀ ਇੱਛਾ ਹੁੰਦੀ ਹੈ, ਜੋ ਉਸ ਨੂੰ ਭਾਉਂਦਾ ਹੈ, ਉਹੀ ਉਹ ਕਰਦਾ ਹੈ। ਉਸ ਉੱਤੇ ਕੋਈ ਹੁਕਮ ਨਹੀਂ ਕੀਤਾ ਜਾ ਸਕਦਾ। ਉਹ ਪਾਤਸ਼ਾਹ ਦਾ ਪਾਤਸ਼ਾਹ ਹੈ, ਉਸ ਦੀ ਆਗਿਆ ਵਿੱਚ ਹੀ ਰਹਿਣਾ ਚਾਹੀਦਾ ਹੈ। ਅਠਾਈਵੀਂ ਪੌੜੀ। ਸੰਤੋਖ ਦੀ ਮੁੰਦਾ, ਲੱਜਾ ਦੀ ਕਾਪਰ ਅਤੇ ਝੋਲੀ ਸਬਰ ਦੇ ਧਿਆਨ ਦੀ ਸਵਾਹ ਮਲਣੀ ਚਾਹੀਦੀ ਹੈ। ਗੁਰੂ ਨਾਨਕ ਜੋਗੀਆਂ ਨਾਲ ਗੋਸ਼ਟ ਕਰਦਾ ਹੈ। ਗੋਦੜੀ ਕਾਲ ਦੀ ਗਰਿਆਈ ਇਹ ਸਰੀਰ ਹੈ ਅਤੇ ਭਰੋਸੇ ਸਮੇਤ ਪਰਮਾਤਮਾ ਵਿੱਚ ਜੋੜਨਾ ਡੰਡਾ ਹੈ। ਸਭ ਨੂੰ ਸਾਥੀ ਸਮਝਣਾ ਆਈ ਪੰਥ ਹੈ। ਮਨ ਨੂੰ ਜਿੱਤਣਾ ਹੀ ਜੱਗ ਦਾ ਜਿੱਤਣਾ ਹੈ। ਉਸ ਨੂੰ ਨਿਮਸਕਾਰ ਹੈ, ਸਦੀ ਨਿਮਸਕਾਰ ਹੈ। ਜੋ ਮੁੱਢ ਹੈ, ਰੰਗ ਰਹਿਤ ਹੈ, ਆਦਿ ਰਹਿਤ ਤੇ ਨਾਸ ਰਹਿਤ ਹੈ ਅਤੇ ਜੁਗੋ ਜੁਗੋ ਸਦਾ ਇੱਕੋ ਹੀ ਰੂਪ ਹੈ। ਉਨੱਤੀਵੀਂ। ਸਾਡਾ ਭੋਜ ਸਾਡਾ ਭੋਜਨ ਗਿਆਨ ਹੈ, ਯਾਦਾਂ ਭੰਡਾਰਨ ਹੈ। ਹਰੇਕ ਹਿਰਦੇ ਵਿੱਚ ਨਾਦ ਵੱਜ ਰਹੇ ਹਨ। ਆਪ ਨਾਥ ਹੈ, ਜਿਸ ਦੀ ਸਾਰੀ ਸ੍ਰਿਸ਼ਟੀ ਨੱਥੀ ਹੋਈ ਹੈ। ਰਿੱਧੀਆਂ ਸਿੱਧੀਆਂ ਦਾ ਹੋਰ ਦੁਨਿਆਵੀ ਸਵਾਦ ਹੈ। ਮੇਲ ਤੇ ਵਿਛੋੜਾ ਦੋਵੇਂ ਕੰਮ ਚਲਾ ਰਹੇ ਹਨ ਅਤੇ ਕਰਮਾਂ ਅਨੁਸਾਰ ਭਾਗ ਲਗਾਉਂਦੇ ਹਨ। ਉਸ ਨੂੰ ਨਿਮਸਕਾਰ ਹੈ, ਸਦੀ ਨਿਮਸਕਾਰ ਹੈ, ਜੋ ਮੁੱਢ ਹੈ, ਰੰਗ ਰਹਿਤ ਹੈ, ਆਦਿ ਰਹਿਤ ਤੇ ਨਾਸ ਰਹਿਤ ਹੈ ਅਤੇ ਜੁਗੋ ਜੁਗੋ ਸਦਾ ਇੱਕੋ ਹੀ ਰੂਪ ਹੈ।
ਤੀਹਵੀਂ ਪੌੜੀ। ਇੱਕ ਬ੍ਰਹਮ ਨਾਲ ਮਿਲ ਕੇ ਮਰਯਾਦਾ ਪੁਰਸ਼ੋੱਤਾ ਹੋਈ, ਜਿਸ ਤੋਂ ਤਿੰਨ ਪ੍ਰਸਿੱਧ ਚੇਲੇ ਹੋਏ। ਇੱਕ ਸੰਸਾਰ ਨੂੰ ਚਲਾਉਣ ਵਾਲਾ, ਇੱਕ ਰੋਜ਼ੀ ਦੇਣ ਵਾਲਾ ਅਤੇ ਇੱਕ ਸਭਾ ਲਗਾਉਣ ਵਾਲਾ ਹੈ। ਜਿਵੇਂ ਉਸ ਨੂੰ ਭਾਉਂਦਾ ਹੈ, ਤਿਵੇਂ ਉਹਨਾਂ ਨੂੰ ਚਲਾਉਂਦਾ ਹੈ। ਪਰਮਾਤਮਾ ਉਹਨਾਂ ਨੂੰ ਜਿਵੇਂ ਚਲਾਉਂਦਾ ਹੈ, ਉਹਨਾਂ ਨੂੰ ਨਹੀਂ ਪਤਾ ਲੱਗਦਾ। ਜਿਸ ਤਰ੍ਹਾਂ ਉਸ ਦਾ ਹੁਕਮ ਹੁੰਦਾ ਹੈ, ਉਹ ਵੇਖਦਾ ਹੈ, ਉਹਨਾਂ ਨੂੰ ਨਜ਼ਰ ਨਹੀਂ ਆਉਂਦਾ। ਇਹੋ ਹੀ ਵੱਡਾ ਅਚਰਜ ਹੈ। ਉਸ ਨੂੰ ਨਮਸਕਾਰ ਹੈ, ਸਦਾ ਹੀ ਨਮਸਕਾਰ ਹੈ, ਜੋ ਮੁੱਢ ਹੈ, ਰੰਗ ਰਹਿਤ ਹੈ, ਆਦਿ ਰਹਿਤ ਤੇ ਨਾਸ ਰਹਿਤ ਹੈ ਤੇ ਜੁਗੋ ਜੁਗ ਸਦਾ ਇੱਕੋ ਹੀ ਰੂਪ ਹੈ। ਇਕੱਤੀਵੀਂ ਇਕੱਤੀਵੀਂ। ਉਸ ਦਾ ਨਿਵਾਸ ਅਤੇ ਭੰਡਾਰੇ ਹਰੇਕ ਲੋਕ ਵਿੱਚ ਹਨ। ਉਹਨਾਂ ਵਿੱਚ ਜੋ ਕੁਝ ਹੈ, ਉਹ ਇੱਕੋ ਹੀ ਵਾਰੀ ਪਾਇਆ ਜਾ ਸਕਦਾ ਹੈ, ਪਾਇਆ ਹੈ। ਰਚਨਹਾਰ ਰਚਨ ਰਚਨਹਾਰ ਰਚਨਾ ਨੂੰ ਰਚ ਰਚ ਕੇ ਵੇਖਦਾ ਹੈ। ਉਸ ਸੱਚੇ ਦੀ ਕਾਰ ਰਚਨਾ ਵੀ ਸੱਚੀ ਹੈ। ਉਸ ਨੂੰ ਨਮਸਕਾਰ ਹੈ, ਸਦਾ ਹੀ ਨਮਸਕਾਰ ਹੈ, ਜੋ ਮੁੱਢ ਹੈ, ਰੰਗ ਰਹਿਤ ਹੈ, ਆਦਿ ਰਹਿਤ ਤੇ ਨਾਸ ਰਹਿਤ ਹੈ ਤੇ ਜੁਗੋ ਜੁਗ ਸਦਾ ਇੱਕੋ ਹੀ ਰੂਪ ਹੈ। ਬੱਤੀਵੀਂ। ਇੱਕ ਜੀਭ ਤੋਂ ਲੱਖਾਂ ਜੀਭਾਂ ਹੋ ਜਾਵਣ ਤੇ ਇੱਕ ਲੱਖ ਜੀਭਾਂ ਤੋਂ ਵੀਹ ਲੱਖ ਹੋ ਜਾਵਣ, ਉਹਨਾਂ ਜੀਭਾਂ ਨਾਲ ਲੱਖ ਲੱਖ ਵਾਰ ਜਪੀਏ ਇੱਕ ਪਰਮੇਸ਼ਰ ਦੇ ਨਾਮ ਨੂੰ। ਇਹ ਰਸਤੇ ਉੱਤੇ ਪਤੀ ਜੀ ਦੀਆਂ ਪੌੜੀਆਂ ਚੜ੍ਹੀਏ ਤਾਂ ਇੱਕ ਈਸ਼ਵਰ ਰੂਪ ਹੋ ਜਾਂਦਾ ਹੈ, ਪਰਮਾਤਮਾ 'ਚ ਇੱਕ ਮਿੱਕ ਹੋ ਜਾਂਦਾ ਹੈ। ਆਕਾਸ਼ ਗੁਰਮੁਖਾਂ ਦੀਆਂ ਗੱਲਾਂ ਸੁਣ ਕੇ ਕੀੜਿਆਂ ਮਨੁੱਖਾਂ ਨੂੰ ਰੀਸ ਆ ਜਾਂਦੀ ਹੈ। ਈਸ਼ਵਰ ਨੂੰ ਕਿਰਪਾ ਦ੍ਰਿਸ਼ਟੀ ਨਾਲ ਭਾਉਂਦਾ ਹੈ ਅਤੇ ਝੂਠਿਆਂ ਦੀਆਂ ਗੱਪਾਂ ਝੂਠ ਹੀ ਹੁੰਦੀਆਂ ਹਨ। ਤੇਤੀਵੀਂ। ਨਾ ਆਖਣ ਵਿੱਚ ਜ਼ੋਰ ਹੈ, ਨਾ ਚੁੱਪ ਰਹਿਣ ਵਿੱਚ ਜ਼ੋਰ ਹੈ, ਨਾ ਜ਼ੋਰ ਮੰਗਣ ਵਿੱਚ ਹੈ, ਨਾ ਜ਼ੋਰ ਦੇਣ ਵਿੱਚ ਹੈ।
ਨਾ ਜ਼ੋਰ ਜਿਉਣ ਵਿੱਚ ਹੈ, ਨਾ ਜੋ ਨਾ ਜ਼ੋਰ ਜਿਉਣ ਵਿੱਚ ਹੈ ਅਤੇ ਨਾ ਜ਼ੋਰ ਮਰਨ ਵਿੱਚ ਹੈ। ਨਾ ਜ਼ੋਰ ਰਾਜ ਮਾਲ ਵਿੱਚ ਹੈ ਅਤੇ ਮਨ ਦੇ ਰੌਲੇ ਵਿੱਚ ਹੈ। ਨਾ ਜ਼ੋਰ ਗਿਆਨ ਦੇ ਵਿਚਾਰ ਵਿੱਚ ਹੈ, ਨਾ ਜ਼ੋਰ ਸੁਰਤੀ ਵਿੱਚ ਹੈ, ਨਾ ਜ਼ੋਰ ਸੰਸਾਰ ਤੋਂ ਛੁੱਟਣ ਦੀ ਕਿਸੇ ਜੁਗਤੀ ਵਿੱਚ ਹੈ। ਜਿਸ ਦੇ ਹੱਥ ਵਿੱਚ ਜ਼ੋਰ ਹੈ, ਉਹੀ ਕਰਕੇ ਵੇਖਦਾ ਹੈ। ਸਭ ਉੱਤਮ ਹਨ, ਨੀਚ ਕੋਈ ਨਹੀਂ ਹੈ। ਚੌਂਤੀਵੀਂ। ਰਾਤਾਂ, ਰੁੱਤਾਂ, ਥੱਥਾਂ ਤੇ ਬਾਰ, ਹਵਾ, ਪਾਣੀ, ਅੱਗ ਤੇ ਪਤਾਲ, ਇਹਨਾਂ ਵਿੱਚ ਪਿਰਥਵੀ ਨੂੰ ਪਰਮਾਤਮਾ ਨੇ ਧਰਮ ਸਥਾਨ ਨਿਯਤ ਕਰਕੇ ਰੱਖਿਆ ਹੈ। ਉਸ ਵਿੱਚ ਕਈ ਜੀਵ ਜੁਗਤੀਆਂ ਤੇ ਰੰਗਾਂ ਦੇ ਹਨ। ਉਹਨਾਂ ਦੇ ਨਾਮ ਬੇਅੰਤ ਤੇ ਬੇਓੜਕ ਹਨ। ਸਭ ਦੀ ਕਰਮਾਂ ਅਨੁਸਾਰ ਵਿਚਾਰ ਹੁੰਦੀ ਹੈ। ਆਪ ਸੱਚਾ ਹੈ ਅਤੇ ਉਸ ਦਾ ਦਰਬਾਰ ਵੀ ਸੱਚਾ ਹੈ। ਉਥੇ ਪ੍ਰਵਾਨ ਹੋਏ ਸੰਤ ਜਨ ਸੋਭਨੀਕ ਹੁੰਦੇ ਹਨ। ਕਿਰਪਾ ਦ੍ਰਿਸ਼ਟੀ ਨਾਲ ਬਖਸ਼ੀਸ ਦਾ ਨਿਸ਼ਾਨ ਪੈਂਦਾ ਹੈ। ਝੂਠ ਤੇ ਸੱਚ ਦੀ ਪਰਖ ਉੱਥੇ ਪੈਂਦੀ ਹੈ। ਉੱਥੇ ਗਿਆ ਹੀ ਇਹ ਜਾਣਿਆ ਜਾਂਦਾ ਹੈ। ਧਰਮ ਖੰਡ ਦਾ ਇਹ ਪ੍ਰਤੱਖ ਧਰਮ ਹੈ। ਹੁਣ ਗਿਆਨ ਖੰਡ ਦਾ ਕਰਤੱਵ ਕਹਿੰਦਾ ਹੈ। ਉੱਥੇ ਕਈ ਪੌਣ, ਪਾਣੀ ਤੇ ਅਗਨੀਆਂ ਹਨ, ਕਈ ਕ੍ਰਿਸ਼ਨ ਤੇ ਸ਼ਿਵ ਜੀ ਹਨ, ਕਈ ਬਰਮਾ ਰਚਨਾ ਰਚ ਰਹੇ ਹਨ, ਕਈ ਰੂਪਾਂ, ਰੰਗਾਂ ਤੇ ਵੇਸਾਂ ਦੀ, ਕਈ ਕਰਮ ਭੂਮੀਆਂ, ਕਈ ਪਰਮੇਸ਼ਰ ਪਰਬਤ, ਕਈ ਧਰੂ ਦੇਵ ਦੇਸ ਕਰਦੇ ਹਨ, ਕਈ ਇੰਦ ਚੰਦ ਤੇ ਕਈ ਸੂਰਜ ਹਨ, ਕਈ ਦੇਸਾਂ ਦੇ ਇਲਾਕੇ ਹਨ, ਕਈ ਸਿੱਧ ਬੁੱਧ ਤੇ ਕਈ ਨਾਥ ਹਨ, ਕਈ ਦੇਵਤਿਆਂ ਦੇ ਰੂਪ ਹਨ, ਕਈ ਦੇਵਤੇ ਦੈਂਤ ਤੇ ਕਈ ਮੁਨੀ ਹਨ ਅਤੇ ਕਈ ਰਤਨਾਂ ਦੇ ਸਮੁੰਦਰ ਹਨ। ਕਈ ਜੀਵਾਂ ਦੀਆਂ ਖਾਣੀਆਂ, ਕਈ ਬੋਲੀਆਂ ਤੇ ਕਈ ਰਾਜਿਆਂ ਦੀਆਂ ਪਾਤਸ਼ਾਹੀਆਂ ਹਨ, ਕਈ ਵੇਦ ਸੁਰਤੀਆਂ ਤੇ ਕਈ ਸੇਵਕ ਹਨ। ਕਿਸੇ ਦੇ ਅੰਤ ਦਾ ਅੰਤ ਨਹੀਂ ਆਉਂਦਾ। ਚੌਂਤੀਵੀਂ, ਹਾਂ, ਤੀਹ ਪੈਂਤੀ, ਛੱਤੀਵੀਂ ਛੱਤੀਵੀਂ ਪੌੜੀ।
ਗਿਆਨ ਖੰਡ ਵਿੱਚ ਗਿਆਨ ਦਾ ਤੇਜ ਹੁੰਦਾ ਹੈ। ਉੱਥੇ ਕਰੋੜਾਂ ਵਾਜਿਆਂ ਗਵਾਜਿਆਂ ਦਾ ਆਨੰਦ ਹੁੰਦਾ ਹੈ। ਸਰਮ ਖੰਡ ਦੀ ਬਾਣੀ ਸੁੰਦਰ ਹੁੰਦੀ ਹੈ। ਉੱਥੇ ਬਹੁਤ ਸੁੰਦਰ ਘਾੜਤ ਘੜਦੀ ਹੈ। ਉਹਨਾਂ ਦੀਆਂ ਗੱਲਾਂ ਕਹੀਆਂ ਨਹੀਂ ਜਾ ਸਕਦੀਆਂ। ਜੇ ਕੋਈ ਆਖੇ ਤਾਂ ਉਹ ਪਿੱਛੋਂ ਪਛਤਾਉਂਦਾ ਹੈ। ਉੱਥੇ ਸੁਰਤ, ਮਤ, ਮਨ ਅਤੇ ਬੁੱਧੀ ਘਟਦੇ ਜਾਂਦੇ ਹਨ। ਉੱਥੇ ਦੇਵਤਿਆਂ ਤੇ ਸਿੱਧ ਪੁਰਸ਼ਾਂ ਦੀ ਸੂਝ ਘਟਦੀ ਹੈ। ਬਖਸ਼ੀਸ ਦੇ ਖੰਡ ਦੀ ਬਾਣੀ ਜ਼ੋਰ ਵਾਲੀ ਹੁੰਦੀ ਹੈ। ਉੱਥੇ ਹੋਰ ਕੋਈ ਦੂਜਾ ਨਹੀਂ ਹੁੰਦਾ। ਉੱਥੇ ਮਹਾਬਲੀ ਯੋਧੇ ਤੇ ਸੂਰਮੇ ਹੁੰਦੇ ਹਨ। ਉਹਨਾਂ ਵਿੱਚ ਪਰਮਾਤਮਾ ਭਰਪੂਰ ਹੋ ਰਿਹਾ ਹੈ। ਉੱਥੇ ਉਹਨਾਂ ਨੇ ਮਨ ਮਹਿਮਾ ਵਿੱਚ ਜੋੜਿਆ ਹੋਇਆ ਹੈ। ਉਹਨਾਂ ਦੇ ਰੂਪ ਕਥਨ ਨਹੀਂ ਕੀਤੇ ਜਾ ਸਕਦੇ। ਨਾ ਉਹ ਮਰਦੇ ਹਨ, ਨਾ ਠੱਗੇ ਜਾਂਦੇ ਹਨ, ਜਿਨ੍ਹਾਂ ਦੇ ਮਨ ਵਿੱਚ ਪਰਮਾਤਮਾ ਵਸਦਾ ਹੈ। ਉੱਥੇ ਕਈ ਭਾਵਨਾ ਦੇ ਭਗਤ ਵਸਦੇ ਹਨ। ਉਹ ਮਨ ਵਿੱਚ ਸੱਚਾ ਆਨੰਦ ਕਰਦੇ ਹਨ। ਸੱਚਖੰਡ ਵਿੱਚ ਪਰਮਾਤਮਾ ਵਸਦਾ ਹੈ, ਜੋ ਕਿਰਪਾ ਦ੍ਰਿਸ਼ਟੀ ਕਰ ਕਰ ਕੇ ਵੇਖਦਾ ਹੈ। ਉੱਥੇ ਖੰਡ ਮੰਡਲ ਤੇ ਬ੍ਰਹਮੰਡ ਹਨ। ਜੇ ਕੋਈ ਕਥਨ ਕਰੇ ਤਾਂ ਉਹਨਾਂ ਦਾ ਅੰਤ ਨਹੀਂ ਆਉਂਦਾ। ਉੱਥੇ ਕਈ ਲੋਕਾਂ ਦੇ ਸਰੂਪ ਹਨ। ਜਿਵੇਂ ਜਿਵੇਂ ਉਸ ਦਾ ਹੁਕਮ ਹੁੰਦਾ ਹੈ, ਤਿਵੇਂ ਤਿਵੇਂ ਹੀ ਕਾਰ ਹੁੰਦੀ ਹੈ। ਪ੍ਰਭੂ ਵਿਚਾਰ ਕਰਕੇ ਵੇਖਦਾ ਤੇ ਪ੍ਰਸੰਨ ਹੁੰਦਾ ਹੈ। ਉਸ ਦਾ ਸਰ ਅਸਲ ਕਥਨ ਕਰਨਾ ਕਠਨ ਹੈ। ਤੇ ਅਠਾਈ, ਅਠੱਤੀਵੀਂ।